ਨੇੜੇ ਤੇੜੇ ਕੱਦ ਹੋਵੇਗਾ ਮੱਕੀ ਦਾ। ਤੇ ਅੱਜ ਮੇਰੇ ਵੀਰ ਜਿਹੜੇ ਅਚਾਰ ਪਾਉਂਦੇ ਪਏ ਨੈਟ 75 ਦਿਨਾਂ ਤੇ, 75 ਦਿਨਾਂ ਤੇ ਪੂਰਾ ਅਚਾਰ ਪੈਂਦਾ ਪਿਆ। ਤੇ ਛੱਲੀ ਦੇ ਜੇ ਦਾਣਿਆਂ ਦੀ ਅਸੀਂ ਕਾਊਂਟ ਕੀਤੀ ਏ ਤਾਂ 850 ਦਾਣਾ ਇੱਕ ਛੱਲੀ ਦੇ ਵਿੱਚ ਆਪਾਂ ਨੂੰ, ਇਹਦੇ ਇੱਕ ਛੱਲੀ ਦੇ ਵਿੱਚ ਆਇਆ 850 ਦਾਣਾ। ਆਹ ਥੱਲੜੇ ਪਾਸੇ ਦੂਜੀ ਜਿਹੜੀ ਆਪਾਂ ਕੰਪਨੀ ਦੀ ਬੀਜੀ ਹੋਈ ਏ, ਸਾਰੀ ਪੀਲੀ ਪੈ ਗਈ ਟੋਟਲ ਦੀ ਟੋਟਲ। ਆਹ ਵੇਖ ਲਓ ਵੀ ਛੱਲੀ ਵੀ ਜਿਹੜੀ ਬਿਲਕੁਲ ਛੋਟੀ ਛੋਟੀ ਛੱਲੀ ਲੱਗੀ ਹੋਈ ਇਹਨੂੰ। ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਏ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਘਰੋਂ ਆਪਾਂ ਤਿਆਰ ਬਰ ਤਿਆਰ ਹੋ ਕੇ ਨਿਕਲ ਪਏ ਅੱਜ। ਤੇ ਅੱਜ ਜਿਹੜੀ ਆਪਾਂ ਵੀਡੀਓ ਪਾਉਣੀ, ਉਹ ਅਚਾਰ ਵਾਲੀ ਮੱਕੀ ਤੇ ਪਾਉਣੀ। ਅਚਾਰ ਵਾਲੀ ਮੱਕੀ ਤੇ ਵੀਡੀਓ ਜਿਹੜੀ ਪਾਉਣੀ ਏ, ਬਹੁਤ ਵਧੀਆ ਮੱਕੀ ਅਚਾਰ ਵਾਲੀ, ਸਭ ਤੋਂ ਬੈਸਟ, ਯਾਨੀ ਕਿ ਜਿੰਨੀਆਂ ਵੀ ਮੱਕੀਆਂ ਸੀ ਉਹਦੇ ਵਿੱਚੋਂ ਸਭ ਤੋਂ ਬੈਸਟ ਮੱਕੀ ਜਿਹੜੀ ਨੈਟ ਅੱਜ 75 ਦਿਨ ਦੀ ਹੋ ਗਈ। ਉਹਦਾ ਜੇ ਅਚਾਰ ਪੈਣਾ ਤੇ ਸਪੈਸ਼ਲ ਉਹਨਾਂ ਦਾ ਫੋਨ ਆਇਆ ਵੀ 4 ਤੋਂ 5 ਕਿੱਲਿਆਂ ਦਾ ਪਲਾਟ ਸੀ, ਜਿੱਥੇ ਆਪਾਂ ਵੇਖਣ ਜਾਣਾ ਹੁਣ ਉਹ ਪਲਾਟ ਵੀ ਕਿਵੇਂ ਦਾ ਹੈ, ਉਹਦੇ 'ਚ ਕੀ ਖੂਬੀ ਤੇ ਕਿਹੜੀ ਕੰਪਨੀ ਦੀ ਮੱਕੀ ਜਿਹੜੀ ਆਪਾਂ ਹੁਣ ਵੇਖਣ ਜਾਣੀ, ਉਹ ਕਵਰ ਕਰਨੀ ਜਾ ਕੇ ਆਲ ਓਵਰ ਵੀ ਉਹਦਾ ਅਚਾਰ ਕਿਵੇਂ ਦਾ ਜਾਂ ਛੱਲੀ ਬਹੁਤ ਵਧੀਆ, ਉਹਦਾ ਕਲੀਅਰ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਉਹ ਕਿਵੇਂ ਆ। ਹੁਣ ਆਪਾਂ ਦੁਕਾਨ ਤੇ ਪਹੁੰਚ ਗਏ ਹਾਂ ਤੇ ਆਹ ਦੂਜੀ ਦੁਕਾਨ ਵਾਲੇ ਪਾਸੇ ਆ ਗਏ ਹਾਂ ਤੇ ਜਾ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ। ਵਧੀਆ ਜੀ ਵਧੀਆ। ਅੱਜ ਮੈਂ ਪਹੁੰਚਿਆ ਮੱਕੀ ਵਾਲੇ, ਜਿਹੜੀ ਅਚਾਰ ਵਾਲੀ ਮੱਕੀ ਏ, ਉਹਦੇ ਵਿੱਚ ਪਹੁੰਚਿਆ ਵੀ ਕਿਹੜੀ ਵੈਰਾਈਟੀ, ਤੁਹਾਨੂੰ ਸੁਬਾਹ ਵੀ ਮੈਂ ਆਖਿਆ ਸੀ ਵੀ ਕਿਹੜੀ ਵੈਰਾਈਟੀ ਆਪਾਂ ਇਸ ਵਾਰੀ ਜਿਹੜੀ ਸਭ ਤੋਂ ਟੌਪ ਤੇ ਰਹੀ ਏ, ਉਹ ਜਿਹੜੀ ਮੱਕੀ ਦੇ ਵਿੱਚ ਪਹੁੰਚਿਆ, ਜਿਹੜੀ 9108 ਨੂੰ ਵੀ ਮਾਤ ਪਾਉਂਦੀ ਪਈ ਮੱਕੀ ਅਚਾਰ ਦੇ ਵਿੱਚ। ਜਸਟ ਹਾਲੇ 75 ਦਿਨ ਦੀ ਮੱਕੀ ਹੋਈ ਉਹ ਜਿਹੜੀ, ਜਿਹਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ, ਸਾਰੀ 75 ਦਿਨ ਦੀ ਮੱਕੀ। ਤੇ ਕੱਦ ਇਹਦਾ ਹੋ ਗਿਆ 12.5 ਤੋਂ 13 ਫੁੱਟ ਦਾ ਕੱਦ ਏ ਤੇ ਛੱਲੀਆਂ ਕਿਤੇ ਕਿਤੇ ਆਹ ਵੇਖੋ ਡਬਲ ਵੀ ਪਈਆਂ ਹੋਈਆਂ। ਨੇੜੇ ਆ ਕੇ ਵਿਖਾਵਾਂ ਤੇ ਛੱਲੀਆਂ ਕਿਤੇ ਨਾ ਕਿਤੇ ਡਬਲ ਵੀ ਪਈਆਂ ਹੋਈਆਂ। ਤੇ ਜੇ ਮੈਂ ਕਹਾਂ ਵੀ ਕੱਦ ਦੀ ਗੱਲ ਏ, ਤੇ ਕੱਦ ਮੇਰਾ ਤੁਸੀਂ ਵੇਖ ਲਓ ਵੀ 5.75 ਫੁੱਟ ਦੇ ਨੇੜੇ ਕੱਦ ਮੇਰਾ, ਪਰ ਫਿਰ ਵੀ ਜਿਹੜਾ ਵੀ ਮੇਰੇ ਤੋਂ ਤਾਂਹ ਕਿੰਨੀ ਉਹ ਤੁਹਾਨੂੰ ਸਾਹਮਣੇ ਦੀਂਹਦੀ ਪਈ ਏ। ਵੀ ਆਹ ਮੁੰਡੇ ਤੁਰੇ ਆਉਂਦੇ, ਮੁੰਡਿਆਂ ਤੋਂ ਤਾਂਹ ਕਿੰਨੀ ਮੱਕੀ ਕਲੀਅਰ ਆਪਾਂ ਨੂੰ ਦੀਂਹਦੀ ਪਈ ਉਹ। ਆਹ ਵੇਖੋ, ਟੋਟਲ ਦੀ ਟੋਟਲ 12.5 ਫੁੱਟ ਦੇ ਨੇੜੇ ਤੇੜੇ ਕੱਦ ਹੋਵੇਗਾ ਮੱਕੀ ਦਾ। ਤੇ ਅੱਜ ਮੇਰੇ ਵੀਰ ਜਿਹੜੇ ਅਚਾਰ ਪਾਉਂਦੇ ਪਏ ਨੈਟ 75 ਦਿਨਾਂ ਤੇ, 75 ਦਿਨਾਂ ਤੇ ਪੂਰਾ ਅਚਾਰ ਪੈਂਦਾ ਪਿਆ। ਤੇ ਛੱਲੀ ਦੇ ਜੇ ਦਾਣਿਆਂ ਦੀ ਅਸੀਂ ਕਾਊਂਟ ਕੀਤੀ ਏ ਤਾਂ 850 ਦਾਣਾ ਇੱਕ ਛੱਲੀ ਦੇ ਵਿੱਚ ਆਪਾਂ ਨੂੰ, ਇਹਦੇ ਇੱਕ ਛੱਲੀ ਦੇ ਵਿੱਚ ਆਇਆ 850 ਦਾਣਾ। ਤੇ ਛੱਲੀ ਵੀ ਕਿਆ ਬਾਤਾਂ ਹੈ। ਮੰਨ ਕੇ ਚਲੋ ਜੇ ਆਪਾਂ 10 ਦਿਨ ਹੋਰ ਦਈਏ ਤਾਂ ਇਹ 100% ਪੱਕ ਜਾਏਗੀ। ਆਹ ਟਰੈਕਟਰ ਲੱਗੇ ਹੋਏ ਆ ਉੱਧਰ ਵੀ ਅਚਾਰ ਪੈਂਦਾ ਪਿਆ। ਆਹ ਤਕਰੀਬਨ ਛੱਲੀਆਂ ਜਿਹੜੀਆਂ ਆਪਾਂ ਛਿੱਲੀਆਂ ਹੋਈਆਂ, ਤਾਂ ਛੱਲੀ ਤੁਸੀਂ ਚੈੱਕ ਕਰ ਸਕਦੇ ਵੀ ਆਲ ਓਵਰ ਛੱਲੀ ਜਿਹੜੀ ਇਹਦੀ ਏ। ਇਹ ਮੇਰੇ ਖਿਆਲ 'ਚ ਮੇਰਾ ਕੱਦ ਹੈਗਾ 6 ਫੁੱਟ ਦਾ। 6 ਫੁੱਟ ਦੇ ਕੱਦ ਦੇ ਵਿੱਚ ਹੀ ਜਿਹੜੀ ਇਹ ਟੋਟਲ ਦੀ ਟੋਟਲ 6 ਫੁੱਟ ਕੱਦ ਦੇ ਵਿੱਚ ਹੀ ਦੇ ਨੇੜੇ ਤੇੜੇ ਹੀ ਛੱਲੀ ਜਿਹੜੀ ਲੱਗੀ ਆ। 6 ਫੁੱਟ ਮੇਰਾ ਕੱਦ, 5.75 ਫੁੱਟ, 5.75 ਫੁੱਟ ਦੇ ਨੇੜੇ ਤੇੜੇ। ਹੁਣ ਅਚਾਰ ਪਾਉਂਦੇ ਪਏ ਤੇ ਇਹਦੇ ਨਾਲ ਜਿਹੜੀ ਚੱਲੇਗੀ ਆਲ ਓਵਰ ਕਲੀਅਰ ਜਿਹੜੀ ਤੁਹਾਡੇ ਸਾਹਮਣੇ ਆ। ਕੁਆਲਿਟੀ ਮੱਕੀ ਦੀ ਕਿਆ ਬਾਤਾਂ। ਜੇ ਅਚਾਰ ਦੀ ਗੱਲ ਕਰਾਂ, ਪਿਛਲੀ ਵਾਰੀ ਨਾਲੋਂ ਕੋਈ ਚਾਰ ਤੋਂ ਯਾਨੀ ਕਿ ਚੌਥਾ ਹਿੱਸਾ ਜਿਹੜੀ ਏ ਅਚਾਰ ਦੇ ਵਜੋਂ ਜ਼ਿਆਦਾ ਹੋਵੇਗੀ। ਜੇ ਦਾਣਿਆਂ ਦੇ ਤੌਰ ਤੇ ਗੱਲ ਕਰਾਂ ਤੇ ਚੌਥਾ ਹਿੱਸਾ ਹੀ ਜਿਹੜਾ ਦਾਣੇ ਵੱਧ ਨੇ। ਇਹ ਨਿਊ ਹਾਲੈਂਡ ਵੈਂਦਾ ਪਿਆ ਅਚਾਰ। ਹੁਣ ਤੁਸੀਂ ਸਾਰੇ ਉਤਾਵਲੇ ਹੋਵੋਗੇ ਵੀ ਕਿ ਮੱਕੀ ਕਿਹੜੀ ਵੀ ਜਿਹੜੀ ਇੰਨੇ ਕੱਦ ਵਾਲੀ ਏ, ਤੇ ਇਹਦੇ ਵਿੱਚ ਤੁਹਾਨੂੰ ਫਰਕ ਵਿਖਾਉਣਾ ਵੀ ਅਦਰ ਇਹਦੇ ਨਾਲ ਪਲਾਟ, ਇਹ ਜਿਹੜਾ 6 ਕਿੱਲਿਆਂ ਦਾ ਪਲਾਟ ਏ ਤਕਰੀਬਨ, ਤੇ ਇਹਦੇ ਨਾਲ ਅਦਰ ਕਿਹੜਾ ਦੂਜਾ ਆਪਾਂ ਜਿਹੜਾ ਬੀਜ ਬੀਜਿਆ ਉਹ ਕਿਹੜਾ, ਉਹਦਾ ਤੇ ਇਹਦੇ ਵਿੱਚ ਤੁਹਾਨੂੰ ਮੈਂ ਫਰਕ ਦੱਸਦਾ ਵੀ ਕਿੰਨਾ ਕੁ ਰਹਿ ਗਿਆ। ਚਲੋ ਆਪਾਂ ਦੂਜੀ ਜਿਹੜੀ ਮੱਕੀ ਇਹਦੇ ਨਾਲ ਦੂਜੀ ਕੰਪਨੀ, ਉਹਦਾ ਆਪਾਂ ਨਾਂ ਨਹੀਂ ਲਵਾਂਗੇ ਵੀ ਕਿਹੜੀ ਕੰਪਨੀ ਦੀ ਏ, ਬਟ ਇਹ ਜਿਹੜੀ ਆਪਾਂ ਮੱਕੀ ਬੀਜੀ ਏ, ਇਹਦੇ ਨਾਲੋਂ ਉਹਦਾ ਕਿੰਨਾ ਡਿਫਰੈਂਸ ਉਹ ਜ਼ਰੂਰ ਤੁਹਾਨੂੰ ਵਿਖਾ ਦੇਣਾ ਮੈਂ। ਆਹ ਸਾਹਮਣੇ ਖੜਾ ਪਲਾਟ ਜਿਹੜਾ, ਆਹ ਜਿਹੜਾ ਪਲਾਟ ਇਹ ਅਲੱਗ ਏ ਦੂਜੀ ਕੰਪਨੀ ਦਾ, ਤੇ ਆਹ ਜਿਹੜਾ CP company, ਚਲੋ ਮੂੰਹੋਂ ਨਿਕਲ ਗਿਆ, ਤੁਹਾਨੂੰ ਦੱਸ ਦਈਏ, CP ਦੀ 333 ਨੰਬਰ ਮੱਕੀ ਏ ਤੇ ਮਾਰਕੀਟ ਦੇ ਵਿੱਚ ਬਿਲਕੁਲ ਨਵੀਂ, ਹਾਲੇ ਤੱਕ ਕਿਤੇ ਸੁਣਿਆ ਵੀ ਨਹੀਂ ਹੋਣਾ ਵੀ CP ਦੀ ਮੱਕੀ ਕਿਹੜੀ। ਇਹ CP ਦੀ 333 ਨੰਬਰ, CP ਵਾਲਿਆਂ ਦੀ ਹੁਣ ਤੱਕ ਜਿਹੜੀਆਂ ਤਿੰਨ ਤੋਂ ਚਾਰ ਸਿਰਫ ਮੱਕੀਆਂ ਜਿਹੜੀਆਂ ਕਿ ਮਾਰਕੀਟ ਦੇ ਵਿੱਚ ਆਈਆਂ ਐਸ ਵਾਰੀ। ਥਾਈਲੈਂਡ ਦੀ ਇੱਕ ਕੰਪਨੀ ਹੈ CP, but ਇਹ ਇਕੱਲੇ ਮੱਕੀ ਦੇ ਕੰਮ ਕਰਦੇ ਪਏ ਆ। ਤੁਹਾਨੂੰ ਪਤਾ ਜੀ, ਮੰਨ ਕੇ ਕੰਪਨੀ, ਤੁਹਾਨੂੰ ਪਤਾ ਹੀ ਹੈ, ਜਿਹੜੀ ਕੰਪਨੀ ਇੱਕ ਚੀਜ਼ ਤੇ ਫੋਕਸ ਕਰਦੀ, ਉਹ ਵਾਕਈ ਕੋਈ ਨਵੀਂ ਚੀਜ਼ ਲੈ ਕੇ ਆਉਂਦੀ ਮਾਰਕੀਟ ਦੇ ਵਿੱਚ। ਹੁਣ ਅਚਾਰ ਦੇ ਤੌਰ ਤੇ ਇੱਕ ਕੰਪਨੀ ਦੀ ਆਹ ਆਪਾਂ ਲਾਈ ਹੋਈ ਹੈ, ਇਹਦੇ ਵੀ 6 ਕਿੱਲੇ ਥਾਂ ਹੈ ਤੇ ਇਹਦਾ ਜਿਹੜਾ 9 ਕਿੱਲਿਆਂ ਦਾ ਪਲਾਟ ਇੱਕ ਸਾਈਡ ਤੇ ਵੱਖਰਾ ਹੈ ਤੇ ਤੁਹਾਨੂੰ ਡਿਫਰੈਂਸ ਦੀਂਹਦਾ ਹੀ ਪਿਆ ਇਹਦਾ ਵੀ ਇਹ ਮੱਕੀ ਤੇ ਇਹ ਮੱਕੀ ਦੇ ਵਿੱਚ ਕਿੰਨਾ ਫਰਕ ਹੈ। ਆਹ ਥੱਲੋਂ ਟੋਟਲ ਦੀ ਟੋਟਲ ਪੀਲੀ ਪੈ ਗਈ, ਨੈਟ ਸੇਮ ਡੇ ਆਪਾਂ ਇਹ ਬੀਜੀ ਸੀ ਤੇ ਇਹਦੇ ਬਰਾਬਰ ਤੇ ਆਹ ਮੱਕੀ ਖੜੀ ਹੋਈ CP 333। Variety ਬਹੁਤ ਹੀ ਟੌਪ ਦੀ, ਜਿਹੜੀ ਬੰਪਰ ਵੈਰਾਈਟੀ ਆਪਾਂ ਨੂੰ ਕੰਪਨੀ ਨੇ ਦਿੱਤੀ ਹੈ। ਮੈਂ ਕਹਿੰਦਾ ਜੇ ਆਪਾਂ ਇਹਨੂੰ ਪਕਾਉਣ ਦੇ ਤੌਰ ਤੇ ਵੇਖੀਏ, ਜੇ ਅੱਜ 75 ਦਿਨ ਦੀ ਪੂਰੇ ਦਾਣੇ ਲਾਲ ਕਰ ਗਈ ਏ, ਤਾਂ ਮੇਰੇ ਖਿਆਲ ਦੇ ਵਿੱਚ ਵੀ ਹੋਰ ਆਪਾਂ 10 ਦਿਨ ਦਈਏ ਤਾਂ ਆਪਾਂ ਇਹਦਾ ਚੰਗਾ ਝਾੜ ਵੀ ਲੈ ਸਕਦੇ। ਆਹ ਥੱਲੜੇ ਪਾਸੇ ਦੂਜੀ ਜਿਹੜੀ ਆਪਾਂ ਕੰਪਨੀ ਦੀ ਬੀਜੀ ਹੋਈ ਏ, ਸਾਰੀ ਪੀਲੀ ਪੈ ਗਈ ਟੋਟਲ ਦੀ ਟੋਟਲ। ਆਹ ਵੇਖ ਲਓ ਵੀ ਛੱਲੀ ਵੀ ਜਿਹੜੀ ਬਿਲਕੁਲ ਛੋਟੀ ਛੋਟੀ ਛੱਲੀ ਲੱਗੀ ਹੋਈ ਇਹਨੂੰ।
ਆਹ ਵੇ ਛੱਲੀ ਜਿਹੜੀ ਬਿਲਕੁਲ ਛੋਟੀ ਲੈਂਥ ਦੀ ਲੱਗੀ, ਵਿਰਲੇ ਵਿਰਲੇ ਦਾਣੇ ਵੀ ਕਿਤੇ ਘੱਟ ਇਹਦੇ 'ਚ। ਬਾਕੀ ਇਹਦੇ ਬਰਾਬਰ ਤੇ ਹੀ ਜਿਹੜੀ CP 333 ਆਪਾਂ ਲਾਈ ਹੋਈ ਹੈ, ਬਿਲਕੁਲ ਬਰਾਬਰ ਤੇ ਹਰਿਆਵਲ ਟੋਟਲ ਥੱਲੋਂ ਲੈ ਕੇ ਉੱਪਰ ਤੱਕ ਪੂਰੀ ਦੀ ਪੂਰੀ ਹਰਿਆਵਲ। ਇਹ ਇੱਕ ਪਲਾਟ ਅੱਡ ਲੱਗਾ ਹੋਇਆ 9 ਕਿੱਲਿਆਂ ਦਾ ਤੇ 6 ਕਿੱਲਿਆਂ ਦਾ ਸਾਹਮਣਾ ਪਲਾਟ, ਜਿਹਦੇ ਵਿੱਚ ਅਚਾਰ ਪੈਂਦਾ ਪਿਆ। ਆਹ ਜਿਹੜਾ ਇਹ 6 ਕਿੱਲਿਆਂ ਦਾ ਪਲਾਟ, ਇਹ ਵੀ ਬਿਲਕੁਲ ਬਰਾਬਰ ਤੇ ਆਪਾਂ ਇਹਦਾ ਬਿਲਕੁਲ ਸੇਮ ਜਿਹੜਾ ਆਪਾਂ ਟ੍ਰੀਟਮੈਂਟ ਇਹਨੂੰ ਦਿੱਤਾ, ਇਹ ਵੀ ਇੱਕ ਨਾਮੀ ਕੰਪਨੀ ਦੀ ਜਿਹੜੀ ਮੱਕੀ ਏ, ਜਿਹੜੀ ਆਪਣੇ ਸਾਹਮਣੇ ਆ। ਬਾਕੀ ਇਹ ਮੱਕੀ ਦੀ ਆਪਾਂ ਤੁਹਾਨੂੰ ਸਾਰੀ ਦੀ ਸਾਰੀ ਟੋਟਲ ਜੋ ਵੀ ਇਹਦੇ ਵਿੱਚ ਪਾਇਆ, ਆਲ ਓਵਰ ਮੈਂ ਡਿਸਕ੍ਰਿਪਸ਼ਨ 'ਚ ਦੇਵਾਂਗੇ ਆਪਾਂ ਇਹਨੂੰ ਕੀ ਕੀ ਥੱਲੇ ਯਾਨੀ ਕਿ ਖਾਦ ਪਾਤੀ ਜਾਂ ਸਪਰੇਅ ਕੀਤੀ ਹੈ। ਬਟ ਜਿਹੜੀ ਆਹ ਜਿਹੜੀ ਨਾਲ ਸਾਹਮਣੇ ਖੜੀ ਹੈ, ਇਹ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੱਸਦਾ ਵੀ ਕਿਹੜੀ ਮੱਕੀ ਹੈ, ਬਟ ਇਹਨੂੰ ਕਿਹੜੀ ਕਿਹੜੀ ਆਪਾਂ ਕੀਤੀ ਖਾਦ ਸਪਰੇਅ ਆਲ ਓਵਰ ਬਰਾਬਰ ਆਪਾਂ ਕੀਤੀ, ਬਿਲਕੁਲ ਉਹ ਵੀ ਬਰਾਬਰ, ਉਹ ਵੀ ਬਰਾਬਰ ਹੈ। ਬਟ ਇਹਦੇ ਵਿੱਚ ਕੀ ਫਰਕ ਰਹਿ ਗਿਆ ਵੀ ਇਹ ਮਾੜੀ ਰਹਿ ਗਈ ਜਾਂ ਬੀਜ ਦੇ ਵਿੱਚ ਕਮੀ ਰਹੀ ਹੈ, ਉਹ ਗੱਲ ਵੀ ਕਲੀਅਰ ਆਪਣੇ ਸਾਹਮਣੇ ਹੀ ਆਈ ਪਈ ਹੈ। ਬਾਕੀ CP ਦੀ ਕੁਆਲਿਟੀ ਬਹੁਤ ਟੌਪ ਦੀ, 12.5 ਤੋਂ 13 ਫੁੱਟ ਦਾ ਨੈਟ ਕੱਦ ਏ, ਆਲ ਓਵਰ ਕਾਲੀ ਸ਼ਾਹ ਅੱਜ ਵੀ ਖੜੀ, ਨੈਟ 75 ਦਿਨਾਂ ਦੀ। ਆਪਾਂ ਅੱਜ ਜਿਹੜਾ ਅਚਾਰ ਪਾਉਂਦੇ ਪਏ ਆ, ਤੁਹਾਨੂੰ ਮੈਂ ਅੱਗੇ ਵਿਖਾਇਆ ਵੀ ਆਪਾਂ ਇਹਦਾ ਅਚਾਰ ਪਾਉਂਦੇ ਪਏ ਆ। ਬੱਲੇ ਬੱਲੇ ਕਰਾਤੀ CP ਨੇ ਇਸ ਵਾਰੀ। ਮੈਂ ਕਹਿੰਦਾ ਜੇ ਆਪਾਂ ਕਿਸੇ ਸੱਜਣ ਨੇ ਐਜ਼ ਵੀ ਦਾਣੇ ਦੇ ਤੌਰ ਤੇ ਵੀ ਕਿਸੇ ਨੇ ਲਾਉਣੀ ਹੋਵੇ ਤਾਂ ਬਿਲਕੁਲ ਬੈਸਟ ਏ। ਘੱਟ ਤੋਂ ਘੱਟ ਜਿਹੜਾ 35 ਤੋਂ 40 ਕੁਇੰਟਲ ਜਿਹੜਾ ਇਹਦਾ ਝਾੜ ਨਿਕਲਣ ਦੀ ਆਵਸ਼ਕਤਾ ਅਗਰ ਆਪਾਂ ਇਹ ਠੱਲਦੇ ਤਾਂ। ਬਾਕੀ ਕਈਆਂ ਜਗ੍ਹਾ ਤੇ ਮੈਂ ਟਰਾਇਲ ਇਹਦੇ ਛੱਡੇ ਹੋਏ ਆ ਵੀ ਕਈ ਜ਼ਿਮੀਂਦਾਰਾਂ ਨੇ ਇਹਦੇ ਕਿੱਲੇ 2-2 ਕਿੱਲੇ ਬਿਜਾਏ ਹੋਏ ਆ ਵੀ ਇਹਦਾ ਝਾੜ ਕਿਵੇਂ ਦਾ ਰਹਿੰਦਾ, ਉਹ ਆਪਾਂ ਨੂੰ ਕਲੀਅਰ ਹੋ ਜਾਏਗਾ ਵੀ ਇਹਦਾ ਝਾੜ ਕਿਵੇਂ ਦਾ ਰਹਿੰਦਾ, ਵੀ ਗਾਂਹ ਇਸ ਤੋਂ ਅੱਗੇ ਕਿਵੇਂ ਆ। ਬਾਕੀ ਅੱਗੇ ਆਪਾਂ ਚੱਲਦੇ ਆਂ, ਸੋ ਕਿਹੜੇ ਪਾਸੇ ਆਪਾਂ ਅਚਾਰ ਪਾਇਆ ਤੁਹਾਨੂੰ ਉਹ ਵੀ ਵਿਖਾ ਦਾਂ ਮੈਂ। ਬਾਕੀ ਕੁਆਲਿਟੀ ਟੌਪ ਦੀ CP 333 net 75 ਦਿਨਾਂ ਦੇ ਵਿੱਚ ਆਪਾਂ ਇਹਦਾ ਅਚਾਰ ਪਾਇਆ। ਸੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਵੀ ਗੱਲ ਪੁੱਛਣੀ ਹੋਵੇ, ਤੁਸੀਂ ਮੇਰੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆ ਕੇ ਮੇਰੇ ਨਾਲ ਕਮੈਂਟ ਕਰ ਸਕਦੇ ਹੋ। ਬਾਕੀ ਮੇਰੇ ਇਸ ਚੈਨਲ ਨੂੰ, ਸੇਖਮ ਖੇਤੀ ਸਟੋਰ ਨੂੰ ਤੁਸੀਂ ਸਬਸਕ੍ਰਾਈਬ ਕਰੋ ਨਵੀਆਂ ਨਵੀਆਂ ਜਾਣਕਾਰੀਆਂ ਦੇ ਲਈ, ਕਿਹੜੇ ਬੀਜ ਚੰਗੇ ਆ, ਕਿਹੜੇ ਮਾੜੇ ਆ। ਮਾੜਿਆਂ ਦਾ ਨਾਂ ਤਾਂ ਨਹੀਂ ਲੈਂਦਾ, ਖੈਰ ਜਿਹੜੇ ਚੰਗੇ ਹੋਣਗੇ ਹਰ ਇੱਕ ਤਰ੍ਹਾਂ ਦੇ, ਉਹਦੇ ਲਈ ਟੋਟਲ ਦੀ ਟੋਟਲ ਆਪਾਂ ਡਿਟੇਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੀ ਉਹਦਾ ਝਾੜ ਨਿਕਲਦਾ ਆਪਾਂ ਉਹਦੇ ਵਿੱਚ ਦਿੰਦੇ ਰਹਿੰਦੇ ਹਾਂ। ਸੋ ਵੱਧ ਘੱਟ ਬੋਲਿਆ ਗਿਆ ਰਿਹਾ, ਉਹਦੇ ਲਈ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।